ਜੀਵਨ ਦੀਆਂ ਅਦਿੱਖ ਜੜਾਂ। ਕਿਹੜੇ ਸਬੰਧ ਵਿੱਚ ਆਪ ਨਾਲ ਗੱਲ ਕਰਾਂ? ਜੀਵਨ ਦੇ ਸਬੰਧ ਵਿੱਚ? ਲੱਗਦਾ ਇਹੀ ਉਚਿਤ ਹੋਵੇਗਾ, ਕਿਉਂਕਿ ਜੋ ਜਿਉਂਦਿਆਂ ਹੁੰਦਿਆਂ ਹੋਇਆ ਉਹ ਵੀ ਜੀਵਨ ਨਾਲ ਸੰਬੰਧ ਹੀ ਨਹੀਂ ਹੈ। ਇਹ ਸੱਚ ਕਿੰਨਾ ਵਿਰੋਧਾਭਾਸੀ ਹੈ ਕਿ ਜਿਉਂਦਿਆਂ ਹੋਇਆ ਵੀ ਇਹ ਹੋ ਸਕਦਾ ਹੈ ਕਿ ਜਿਉਂਦੇ ਨਾਲ ਸਾਡਾ ਸੰਬੰਧ ਹੀ ਨਾ ਹੋਵੇ। ਇਹ ਹੋ ਸਕਦਾ ਹੈ, ਨਾ ਕੇਵਲ ਹੋ ਹੀ ਨਹੀਂ ਸਕਦਾ, ਅਜਿਹਾ ਹੈਗਾ ਵੀ ਆ। ਜਿਉਂਦਿਆਂ ਹੋਇਆਂ ਵੀ ਜੀਵਨ ਭੁੱਲਿਆ ਹੋਇਆ ਸਾਨੂੰ। ਲੱਗਦਾ ਅਸੀਂ ਜਿਉਣ ਵਿੱਚ ਇੰਨੇ ਰੁੱਝੇ ਹੋਏ ਹਾਂ ਕਿ ਜੀਵਨ ਹੀ ਭੁੱਲ ਗਏ ਹਾਂ। ਰੁੱਖਾਂ ਨੂੰ ਵੇਖਦਾ ਤਾਂ ਵਿਚਾਰ ਆਉਂਦਾ ਹੈ ਵੀ ਉਹਨਾਂ ਨੂੰ ਆਪਣੀਆਂ ਜੜ੍ਹਾਂ ਦਾ ਪਤਾ ਹੋਊਗਾ, ਪਰ ਰੁੱਖ ਤਾਂ ਰੁੱਖ ਨੇ, ਮਨੁੱਖ ਨੂੰ ਵੀ ਆਪਣੀਆਂ ਜੜ੍ਹਾਂ ਦਾ ਪਤਾ ਨਹੀਂ। ਜੇ ਜੜ੍ਹਾਂ ਹੀ ਦਾ ਨਾ ਪਤਾ ਹੋਵੇ ਤੇ ਜੀਵਨ ਨਾਲ ਸੰਬੰਧ ਕਿਵੇਂ ਹੋਊਗਾ? ਜੀਵਨ ਤਾਂ ਜੜ੍ਹਾਂ ਵਿੱਚ ਹੈ, ਅਦਿੱਖ ਜੜ੍ਹਾਂ ਵਿੱਚ। ਦਿਸਣ ਵਾਲੇ ਦੇ ਪ੍ਰਾਣ ਨਾ ਦਿਸਣ ਵਾਲੇ ਵਿੱਚ ਹੁੰਦੇ ਨੇ। ਜਿਹੜਾ ਦਿਸਦਾ ਉਸ ਦਾ ਜੀਵਨ ਸੋਮਾ ਉਸ ਵਿੱਚ ਹੁੰਦਾ ਹੈ, ਜਿਹੜਾ ਦਿਸਦਾ ਨਹੀਂ, ਜਿਸ ਨੂੰ ਅਦਿਸਦੇ ਨੇ ਧਾਰਨ ਕੀਤਾ ਹੋਇਆ ਹੈ। ਜਦੋਂ ਤੱਕ ਇਹ ਅਨੁਭਵ ਨਾ ਹੋਵੇ ਤਦ ਤੱਕ ਜਿਉਂਦਿਆਂ ਹੁੰਦਿਆਂ ਹੋਇਆਂ ਵੀ ਜੀਵਨ ਨਾਲ ਸੰਬੰਧ ਨਹੀਂ ਹੁੰਦਾ। ਜੀਵਨ ਨਾਲ ਸੰਬੰਧ ਹੋਣ ਦੇ ਲਈ ਜੀਵਨ ਮਿਲ ਜਾਣਾ ਹੀ ਪਰਿਆਪਤ ਨਹੀਂ ਹੈ। ਇਹ ਭੂਮਿਕਾ ਤਾਂ ਹੈ, ਪਰ ਇਹ ਸਭ ਕੁਝ ਨਹੀਂ ਆ। ਉਸ ਵਿੱਚ ਸਦਭਾਵਨਾਵਾਂ ਤਾਂ ਹਨ, ਪਰ ਪੂਰਨਤਾ, ਪੂਰਾਪਣ ਹੈ ਹੀ ਨਹੀਂ। ਉਸ ਨਾਲ ਯਾਤਰਾ ਆਰੰਭ ਤਾਂ ਹੋ ਸਕਦੀ ਹੈ, ਪਰ ਉਸ ਤੇ ਰੋਕਿਆ ਨਹੀਂ ਜਾ ਸਕਦਾ। ਪਰ ਕਿੰਨੇ ਹੀ ਲੋਕ ਨੇ ਜਿਹੜੇ ਤੁਰਨ ਬਿੰਦੂ ਨੂੰ ਹੀ ਮੰਜ਼ਿਲ ਮੰਨ ਕੇ ਰੁਕ ਜਾਂਦੇ ਨੇ। ਜਿਵੇਂ ਅਧਿਕ ਤੌਰ ਤੇ ਇਹੀ ਹੁੰਦਾ। ਬਹੁਤ ਹੀ ਘੱਟ ਲੋਕ ਨੇ ਜਿਹੜੇ ਸਟਾਰਟਿੰਗ ਪੁਆਇੰਟ ਤੇ ਪਹੁੰਚਣ ਦੀ ਮੰਜ਼ਿਲ ਵਿੱਚ ਭੇਦ ਕਰਦੇ ਹੋਣ ਤੇ ਉਸ ਭੇਦ ਨੂੰ ਜਿਉਂਦੇ ਹੋਣ। ਕੁਝ ਲੋਕ ਲੱਗਦਾ ਭੇਦ ਕਰ ਲੈਂਦੇ ਹੋਣ, ਪਰ ਉਸ ਭੇਦ ਨੂੰ ਜਿਉਂਦੇ ਨਹੀਂ। ਉਸ ਦਾ ਭੇਦ ਮਾਤਰ ਬੌਧਿਕ ਹੁੰਦਾ ਹੈ। ਤੇ ਚੇਤੇ ਰਹੇ ਕਿ ਬੌਧਿਕ ਸਮਝ ਕੋਈ ਸਮਝ ਨਹੀਂ ਹੈ। ਸਮਝ ਜੀਵਨ ਦੇ ਅਸਤਿਤਵ ਤੋਂ ਅਨੁਭਵ ਹੋ ਜਾਵੇ ਤਾਂ ਹੀ ਨਤੀਜਾ ਮੁਖੀ ਹੁੰਦਾ ਹੈ। ਹਿਰਦੇ ਦੀ ਡੂੰਘਾਈ ਤੇ ਅਨੁਭਵ ਦੀ ਤੀਬਰਤਾ ਤੋਂ ਹੀ ਪਤਾ ਲੱਗਦਾ ਹੈ ਵੀ ਜਿਹੜੇ ਵਿਅਕਤੀ ਨੂੰ ਬਦਲਦਾ ਹੈ, ਨਵਾਂ ਬਣਾਉਂਦਾ ਹੈ। ਅਕਲ ਤਾਂ ਉਧਾਰੇ ਵਿਚਾਰਾਂ ਨੂੰ ਹੀ ਆਪਣਾ ਸਮਝਣ ਦੇ ਭੁਲੇਖੇ ਵਿੱਚ ਲੈ ਜਾਂਦੀ ਹੈ। ਅਕਲ ਦੀ ਹਮਦਰਦੀ ਹੀ ਬਹੁਤ ਉਪਰਾਲੀ ਹੈ। ਜਿਵੇਂ ਸਾਗਰ ਉੱਪਰ ਉੱਠਦੀਆਂ ਲਹਿਰਾਂ ਦਾ ਨਾ ਤਾਂ ਕੋਈ ਸਥਾਈਪੁਣਾ ਹੁੰਦਾ ਹੈ ਤੇ ਨਾ ਹੀ ਕੋਈ ਦ੍ਰਿੜਤਾ ਹੁੰਦੀ ਹੈ। ਉਹਨਾਂ ਦਾ ਬਣਨਾ ਮਿਟਣਾ ਚੱਲਦਾ ਹੀ ਰਹਿੰਦਾ ਹੈ। ਸਾਗਰ ਦਾ ਅੰਤਰਿਕਸ਼ ਸਥਾਨ ਨਾ ਤਾਂ ਉਸ ਤੋਂ ਪ੍ਰਭਾਵਿਤ ਹੁੰਦਾ ਹੈ ਤੇ ਨਾ ਹੀ ਪਰਿਵਰਤਿਤ।
ਅਜਿਹੀ ਸਥਿਤੀ ਅਕਲ ਦੀ ਵੀ ਹੈ। ਅਕਲ ਨਾਲ ਨਹੀਂ, ਅਨੁਭਵ ਨਾਲ, ਅਸਤਿਤਵ ਨਾਲ ਤੇ ਆਪੇ ਦੀ ਸੱਤਾ ਤੋਂ ਹੀ ਸਮਝ ਆਉਂਦੀ ਹੈ ਵੀ ਜਨਮ ਤੇ ਜੀਵਨ ਵਿੱਚ ਕੀ ਭੇਦ ਹੈ। ਚੱਲਣ ਅਤੇ ਪਹੁੰਚਣ ਵਿੱਚ ਭੇਦ ਹੁੰਦਾ ਹੈ। ਜੀਵਨ ਪ੍ਰਾਰੰਭ ਹੈ, ਅੰਤ ਨਹੀਂ। ਇਹ ਦ੍ਰਿਸ਼ਟੀ ਨਾ ਜਗੇ ਤਾਂ ਜਨਮ ਨੂੰ ਹੀ ਜੀਵਨ ਮੰਨ ਲਿਆ ਜਾਂਦਾ ਹੈ। ਫਿਰ ਜਿਹੜਾ ਜਨਮ ਨੂੰ ਹੀ ਜੀਵਨ ਜਾਣਦਾ ਹੈ ਤੇ ਮੰਨਦਾ ਹੈ, ਤੇ ਉਸ ਨੂੰ ਮ੍ਰਿਤੂ ਨੂੰ ਹੀ ਤੇ ਪੂਰਨਤਾ ਨੂੰ ਹੀ ਮੰਨਣਾ ਪੈਂਦਾ ਹੈ। ਜਨਮ ਨੂੰ ਜੀਵਨ ਮੰਨਣ ਦੀ ਭੁੱਲ ਨਾਲ ਹੀ ਮ੍ਰਿਤੂ ਨੂੰ ਬੇਗਾਨਾ ਸਮਾਪਤੀ ਮੰਨਣ ਦੇ ਭੁਲੇਖੇ ਦਾ ਹੀ ਜਨਮ ਹੁੰਦਾ ਹੈ। ਉਹ ਪਹਿਲੀ ਭੁੱਲ ਹੀ ਸਹਿਜ ਨਿਸ਼ਪਤੀ ਹੈ। ਉਹ ਉਸ ਦਾ ਹੀ ਵਿਕਾਸ ਤੇ ਨਤੀਜਾ ਹੈ। ਜਨਮ ਨਾਲ ਜਿਹੜੇ ਬਣੇ ਹੋਏ ਨੇ, ਉਹ ਮ੍ਰਿਤੂ ਤੋਂ ਵੀ ਭੈਭੀਤ ਹੋਣਗੇ। ਮ੍ਰਿਤੂ ਭੈ ਜਨਮ ਨਾਲ ਬੰਨੇ ਹੋਣ ਦੇ ਕਾਰਨ ਹੀ ਦੂਰਗਮੀ ਮੁੜਦੀ ਧਵਨੀ ਹੈ। ਜਿਵੇਂ ਕਿ ਅਸੀਂ ਜੀਵਨ ਨੂੰ ਕਹਿੰਦੇ ਹਾਂ, ਉਹ ਜੀਵਨ ਘੱਟ ਤੇ ਜੀਵਨ ਮ੍ਰਿਤੂ ਵੱਧ ਹੈ। ਸਰੀਰ ਤੋਂ ਉੱਪਰ ਤੇ ਸਰੀਰ ਤੋਂ ਵੱਖਰਿਆਂ ਜਿਹਨੇ ਆਪ ਨੂੰ ਨਹੀਂ ਜਾਣਿਆ, ਉਹ ਕਹਿਣ ਨੂੰ ਹੀ ਜਿਉਂਦਾ। ਜਨਮ ਤੋਂ ਪਹਿਲਾਂ ਤੇ ਮ੍ਰਿਤੂ ਦੇ ਮਗਰੋਂ ਆਪ ਦਾ ਹੋਣਾ ਅਨੁਭਵ ਨਹੀਂ ਹੁੰਦਾ, ਉਹ ਜੀਵਨ ਨਹੀਂ ਹੈ। ਉਸ ਨੂੰ ਜਨਮ ਤੋਂ ਮਗਰੋਂ ਤੇ ਮ੍ਰਿਤੂ ਤੋਂ ਪਹਿਲਾਂ ਵੀ ਜੀਵਨ ਦਾ ਅਨੁਭਵ ਨਹੀਂ ਹੋਏਗਾ। ਕਿਉਂ? ਜੋ ਜੀਵਨ ਦਾ ਅਨੁਭਵ ਤਾਂ ਅਖੰਡ ਤੇ ਨਿਰੰਤਰ ਹੈ। ਅਜਿਹੇ ਵਿਅਕਤੀ ਨੇ ਜਨਮ ਨੂੰ ਹੀ ਜੀਵਨ ਮੰਨ ਲਿਆ ਹੈ। ਸੱਚ ਤਾਂ ਇਹੀ ਹੈ ਕਿ ਉਸਨੇ ਹਰੀ ਜਨਮ ਨੂੰ ਹੀ ਪਾਇਆ, ਜੀਵਨ ਨਹੀਂ। ਜੀਵਨ ਤਾਂ ਬਾਹਰੀ ਘਟਨਾ ਹੈ, ਜੀਵਨ ਅੰਤਰ ਕਾ ਜੀਵਨ ਸੰਸਾਰ ਹੈ। ਜੀਵਨ ਪਰਮਾਤਮਾ ਜਨਮ ਜੀਵਨ ਤਾਂ ਨਹੀਂ ਹੈ, ਪਰ ਜੀਵਨ ਵਿੱਚ ਉਹ ਗਤੀ ਦਾ ਦੁਆਰ ਹੋ ਸਕਦਾ ਹੈ। ਪਰ ਸਧਾਰਨ ਤੌਰ ਤੇ ਤਾਂ ਉਹ ਮ੍ਰਿਤੂ ਦਾ ਦੁਆਰ ਹੀ ਸਿੱਧ ਹੁੰਦਾ ਹੈ। ਉਸ ਉੱਪਰ ਛੱਡ ਦੇਣ ਨਾਲ ਇਉਂ ਹੁੰਦਾ ਹੈ। ਸਾਧਨਾ ਜੀਵਨ ਬਣਾ ਸਕਦੀ ਹੈ, ਮ੍ਰਿਤੂ ਵਿਕਸਿਤ ਹੋਇਆ ਜਨਮ ਹੀ ਹੈ। ਤਨ ਤੇ ਬੇਸੁਰਤ ਜਿਉਣਾ ਮ੍ਰਿਤੂ ਵਿੱਚ ਲੈ ਜੂਗਾ, ਸਚੇਤਨ ਤੇ ਸੁਰਤ ਵਿੱਚ ਜਿਉਣਾ ਹੀ ਜੀਵਨ ਹੈ। ਅਮੁਰਸ਼ਿਦ ਜੀਵਨ ਨੂੰ ਮੈਂ ਸਾਧਨਾ ਕਹਿਣਾ। ਸਾਧਨਾ ਤੋਂ ਜੀਵਨ ਉਪਲਬਧ ਹੁੰਦਾ ਹੈ ਤੇ ਉਹੀ ਧਰਮ ਆ। ਮੈਂ ਬੁੜਿਆਂ ਨੂੰ ਵੇਖਦਾ ਤੇ ਬੱਚਿਆਂ ਨੂੰ ਵੀ ਵੇਖਦਾ, ਤਾਂ ਮੈਨੂੰ ਜਨਮ ਮ੍ਰਿਤੂ ਦੀ ਦ੍ਰਿਸ਼ਟੀ ਨਾਲ ਤਾਂ ਉਹਨਾਂ ਵਿੱਚ ਭੇਦ ਦਿਸਦਾ, ਪਰ ਜੀਵਨ ਦੀ ਦ੍ਰਿਸ਼ਟੀ ਨਾਲ ਕੋਈ ਵੀ ਨਹੀਂ। ਜੀਵਨ ਤੋਂ ਸਾਰੇ ਅਛੂਤੇ ਨੇ। ਜੀਵਨ ਸਮੇਂ ਦੀ ਗਤੀ ਤੋਂ ਬਾਹਰ ਹੈ। ਜੀਵਨ ਤੇ ਮ੍ਰਿਤੂ ਸਮੇਂ ਨਾਲ ਘਟਿਤ ਹੁੰਦੇ ਨੇ। ਜੀਵਨ ਸਮੇਂ ਤੋਂ ਬਾਹਰ ਹੈ, ਉਮਰ ਤਾਂ ਵਾਧੇ ਸਮੇਂ ਨਾਲ ਹੁੰਦਾ ਹੈ। ਉਸੇ ਨੂੰ ਹੀ ਜੀਵਨ ਮ੍ਰਿਤੂ ਨਾ ਸਮਝ ਲੈਣਾ। ਆਯੂਸ਼ ਤੇ ਜੀਵਨ ਭਿੰਨ ਨੇ। ਜੀਵਨ ਪਾਉਣ ਲਈ ਸਮੇਂ ਤੋਂ ਬਾਹਰ ਚੱਲਣਾ ਪਊਗਾ। ਸਮਾਂ ਕੀ ਆ? ਪਰਿਵਰਤਨ ਸਮਾਂ ਹੈ। ਸਮੇਂ ਵਿੱਚ ਕੁਝ ਅਸਥਿਰ ਹੈ।
ਉੱਥੇ ਕੁਝ ਵੀ ਠਹਿਰਿਆ ਹੋਇਆ ਨਹੀਂ ਹੈ। ਵੇਖੋ ਤੇ ਖੋਜੋ ਤਾਂ ਪਾਓਗੇ ਕਿ ਆਪ ਤੋਂ ਬਾਹਰ ਇੱਕ ਵੀ ਬਿੰਦੂ, ਇੱਕ ਵੀ ਅਣੂ ਸਥਿਰ ਨਹੀਂ ਹੈ। ਪਰ ਆਪੇ ਵਿੱਚ ਸਮਾਂ ਨਹੀਂ ਹੈ। ਸਵੈ ਸੱਤਾ ਦਾ ਸਮਾਂ ਸਮਾਪਤ ਹੈ। ਇਸੇ ਸੱਤਾ ਵਿੱਚ ਜੀਵਨ ਹੈ। ਜੀਵਨ ਨੂੰ ਖੋਜੋ, ਨਹੀਂ ਤਾਂ ਮ੍ਰਿਤੂ ਤੁਹਾਨੂੰ ਖੋਜ ਰਹੀ ਹੈ। ਉਹੀ ਪ੍ਰਤੀ ਦਿਨ ਲਾਗੇ ਆਉਂਦੀ ਜਾਂਦੀ ਹੈ। ਜਨਮ ਮਗਰੋਂ ਪ੍ਰਤੀ ਦਿਨ ਉਸੇ ਦਾ ਹੀ ਜਿੱਤ ਦਾ ਦਿਨ ਹੈ। ਕੁਝ ਵੀ ਤੁਸੀਂ ਕਰੋ, ਬਸ ਜੀਵਨ ਵਿੱਚ ਪ੍ਰਵੇਸ਼ ਛੱਡ ਕੇ ਉਸ ਦੀ ਜਿੱਤ ਅਨਿਸ਼ਚਿਤ ਹੈ। ਸੰਪਤੀ, ਸ਼ਕਤੀ ਜਾਂ ਯਸ਼ੂ ਸਾਰੇ ਉਹਦੇ ਮੂਹਰੇ ਨਿਰਜੀਵ ਪਰਛਾਵਿਆਂ ਵਾਂਗ ਨੇ। ਉਸ ਦੀ ਉਪਸਥਿਤੀ ਵਿੱਚ ਸਾਰੇ ਵਿਅਰਥ ਹੋ ਜਾਂਦੇ ਨੇ। ਆਪੇ ਦੀ ਸੱਤਾ, ਆਪਾ ਅਸਤਿਤਵ ਦੀ ਅਨੁਭਵ ਹੀ ਕੇਵਲ ਅੰਮ੍ਰਿਤ ਹੈ। ਉਹੀ ਤੇ ਕੇਵਲ ਉਹੀ ਮ੍ਰਿਤੂ ਤੋਂ ਬਾਹਰ ਹੈ। ਕਿਉਂ? ਜੋ ਸਮੇਂ ਤੋਂ ਬਾਹਰ ਹੈ। ਸਮੇਂ ਵਿੱਚ ਜੋ ਵੀ ਕੁਝ ਹੈ, ਸਭ ਕੁਝ ਮਰਨ ਧਰਮ ਹੈ। ਸਮਾਂ ਮ੍ਰਿਤੂ ਦੀ ਗਤੀ ਹੈ। ਉਹਦੇ ਹੀ ਚਰਨਾਂ ਦਾ ਉਹ ਨਾਪ ਹੈ। ਸਮੇਂ ਵਿੱਚ ਭੱਜਣਾ ਮ੍ਰਿਤੂ ਵਿੱਚ ਭੱਜਣਾ ਹੈ। ਅਜੇ ਸਾਰੇ ਉੱਥੇ ਹੀ ਭੱਜੀ ਜਾਂਦੇ ਨੇ। ਮੈਂ ਸਾਰਿਆਂ ਨੂੰ ਮ੍ਰਿਤੂ ਦੇ ਮੂੰਹ ਵਿੱਚ ਦੌੜਦਾ ਹੋਇਆ ਵੇਖਦਾ ਹਾਂ। ਠਹਿਰੋ ਤੇ ਸੋਚੋ, ਤੁਹਾਡੇ ਪੈਰ ਤੁਹਾਨੂੰ ਕਿੱਥੇ ਲੈ ਜਾ ਰਹੇ ਨੇ? ਤੁਸੀਂ ਉਹਨਾਂ ਨੂੰ ਚਲਾ ਰਹੇ ਹੋ ਜਾਂ ਉਹੀ ਤੁਹਾਨੂੰ ਚਲਾ ਰਹੇ ਨੇ? ਪ੍ਰਤੀ ਦਿਨ ਹੀ ਕੋਈ ਮ੍ਰਿਤੂ ਵਿੱਚ ਗਿਰਦਾ ਹੈ ਤੇ ਤੁਸੀਂ ਇਉਂ ਖੜੇ ਰਹਿੰਦੇ ਹੋ ਜਿਵੇਂ ਦੁਰਭਾਗ ਉਸੇ ਤੇ ਗਿਰਨਾ ਹੋਵੇ। ਤੁਸੀਂ ਦਰਸ਼ਕ ਬਣੇ ਰਹਿੰਦੇ ਹੋ। ਜੇਕਰ ਤੁਹਾਡੇ ਕੋਲ ਸੱਚ ਨੂੰ ਵੇਖਣ ਦੀਆਂ ਅੱਖਾਂ ਹੋਣ ਤਾਂ ਉਸ ਦੀ ਮ੍ਰਿਤੂ ਵਿੱਚ ਆਪਣੀ ਹੀ ਮ੍ਰਿਤੂ ਦਿਸਦੀ ਹੈ ਤੇ ਉਹੀ ਤੁਹਾਡੇ ਨਾਲ ਵੀ ਹੋਣ ਵਾਲਾ ਹੈ, ਬਲਕਿ ਹੋ ਰਿਹਾ। ਰੋਜ਼ ਰੋਜ਼ ਹੀ ਮਰ ਰਹੇ ਹੋ। ਜਿਸ ਨੂੰ ਤੁਸੀਂ ਜੀਵਨ ਸਮਝ ਰੱਖਿਆ ਹੈ ਨਾ, ਉਹ ਕਰਮ ਅਨੁਸਾਰ ਮ੍ਰਿਤੂ ਆ। ਅਸੀਂ ਸਾਰੇ ਸਹਿਜੇ ਸਹਿਜੇ ਮਰਦੇ ਰਹਿੰਦੇ ਹਾਂ। ਮਰਨ ਦੀ ਇਹ ਪ੍ਰਕਿਰਿਆ ਐਸੀ ਹੌਲੀ ਹੁੰਦੀ ਹੈ ਕਿ ਜਦੋਂ ਤੱਕ ਉਹ ਪੂਰਨਤਾ ਨਹੀਂ ਨਾ ਲੈ ਲੈਂਦੀ, ਤਦ ਤੱਕ ਪ੍ਰਗਟ ਹੀ ਨਹੀਂ ਹੁੰਦੀ। ਉਸ ਨੂੰ ਵੇਖਣ ਲਈ ਵਿਚਾਰ ਦੀ ਸੂਖਮ ਦ੍ਰਿਸ਼ਟੀ ਚਾਹੀਦੀ ਹੈ। ਅੱਖਾਂ ਨਾਲ ਤਾਂ ਕੇਵਲ ਦੂਜਿਆਂ ਦੀ ਮ੍ਰਿਤੂ ਦੇ ਦਰਸ਼ਨ ਹੁੰਦੇ ਨੇ, ਪਰ ਵਿਚਾਰ ਚਕਸ਼ੂ ਆਪ ਨੂੰ ਮ੍ਰਿਤੂ ਨਾਲ ਘਿਰੇ ਤੇ ਮ੍ਰਿਤੂ ਸੂਖਮ ਸਥਿਤੀ ਨੂੰ ਹੀ ਸਪਸ਼ਟ ਕਰ ਦਿੰਦੇ ਨੇ। ਆਪ ਨੂੰ ਇਸ ਸੰਕਟ ਦੀ ਸਥਿਤੀ ਵਿੱਚ ਘਿਰੇ ਦੇਖ ਕੇ ਜੀਵਨ ਨੂੰ ਹੀ ਪਾਉਣ ਦੀ ਪ੍ਰਬਲ ਇੱਛਾ ਦੇ ਭਾਵ ਦਾ ਸੂਰਜ ਉਗਦਾ ਹੈ। ਜਿਵੇਂ ਕੋਈ ਜਾਣੇ ਕਿ ਜਿਸ ਘਰ ਵਿੱਚ ਉਹ ਬੈਠਾ ਹੈ, ਉਹਨੂੰ ਵੀ ਅੱਗ ਲੱਗੀ ਹੋਈ ਹੈ। ਉਸ ਘਰ ਦੇ ਲੋਕੀ ਬਾਹਰ ਭੱਜੇ। ਉਂਝ ਹੀ ਆਪ ਨੂੰ ਘਰ ਨੂੰ ਮ੍ਰਿਤੂ ਦੀਆਂ ਲਾਟਾਂ 'ਚ ਜਾਣ ਕੇ ਸਾਡੇ ਅੰਦਰ ਵੀ ਜੀਵਨ ਨੂੰ ਪਾਉਣ ਦੀ ਤੀਬਰ ਪੱਕੀ ਇੱਛਾ ਜਾਗਦੀ ਹੈ ਤੇ ਭੀਖਸ਼ਾ ਤੋਂ ਵੱਡਾ ਕੋਈ ਸੁਭਾਗ ਨਹੀਂ। ਕਿਉਂ? ਕਿਉਂਕਿ ਉਹੀ ਜੀਵਨ ਦੀਆਂ ਡੂੰਘਾਈਆਂ ਵਿੱਚ ਪ੍ਰਵੇਸ਼ ਦਿਵਾਉਂਦੀ ਆ। ਕੀ ਤੁਹਾਡੇ ਅੰਦਰ ਕੋਈ ਅਜਿਹੀ ਤ੍ਰੇਹ ਹੈ ਕਿ ਤੁਹਾਡੇ ਪ੍ਰਾਣ ਜਾਣੇ ਹੋਏ ਤੋਂ ਉਮਰ ਨਾ ਜਾਣਨ ਨੂੰ ਜਾਣਨ ਲਈ ਉਤਸੁਕ ਹੁੰਦੇ ਨੇ? ਜੇਕਰ ਨਹੀਂ ਤਾਂ ਸਮਝੋ ਕਿ ਤੁਹਾਡੀਆਂ ਅੱਖਾਂ ਬੰਦ ਨੇ ਤੇ ਤੁਸੀਂ ਅੰਨ੍ਹੇ ਬਣੇ ਹੋਏ ਹੋ। ਅੰਨ੍ਹਾਪੁਣਾ ਮ੍ਰਿਤੂ ਤੋਂ ਛੁੱਟ ਹੋਰ ਕੁਝ ਵੀ ਨਹੀਂ ਆ।
ਤੇ ਮ੍ਰਿਤੂ ਤੋਂ ਛੁੱਟ ਹੋਰ ਕਿਤੇ ਨਹੀਂ ਜਾ ਸਕਦਾ। ਜੀਵਨ ਤੱਕ ਪਹੁੰਚਣ ਲਈ ਅੱਖਾਂ ਚਾਹੀਦੀਆਂ ਨੇ। ਆਸ ਰਹਿੰਦੇ ਸੁਚੇਤ ਹੋ ਜਾਣਾ ਜ਼ਰੂਰੀ ਹੈ। ਫਿਰ ਮਗਰੋਂ ਪਛਤਾਉਣ ਨਾਲ ਕਿਸੇ ਦਾ ਕੁਝ ਨਹੀਂ ਹੁੰਦਾ। ਉਮੰਗ ਰਹਿੰਦੇ ਸੁਚੇਤ ਹੋ ਜਾਣਾ ਜ਼ਰੂਰੀ ਹੈ। ਅੱਖਾਂ ਖੋਲ੍ਹੋ ਤੇ ਵੇਖੋ ਕਿ ਚਾਰੇ ਪਾਸੇ ਮ੍ਰਿਤੂ ਹੀ ਦਿਸੂਗੀ। ਸਮੇਂ ਵਿੱਚ ਸੰਸਾਰ ਵਿੱਚ ਮ੍ਰਿਤੂ ਹੀ ਹੈ, ਪਰ ਸਮੇਂ ਦੀ ਸੰਸਾਰ ਦੇ ਬਾਹਰ ਆਪ ਵਿੱਚ ਹੀ ਅੰਮ੍ਰਿਤ ਵੀ ਹੈ। ਅਖੌਤੀ ਜੀਵਨ ਜਿਹੜਾ ਮ੍ਰਿਤੂ ਵਾਂਗ ਜਾਣ ਲੈਂਦਾ ਹੈ ਨਾ, ਉਸ ਦੀ ਦ੍ਰਿਸ਼ਟੀ ਸਹਿਜ ਹੀ ਆਪੇ ਵਿੱਚ ਲੁਕੇ ਅੰਮ੍ਰਿਤ ਵੱਲ ਉੱਠਣ ਲੱਗਦੀ ਹੈ। ਜਿਹੜਾ ਉਸ ਅੰਮ੍ਰਿਤ ਨੂੰ ਪਾ ਲੈਂਦਾ, ਉਹ ਪੀ ਲੈਂਦਾ, ਜਿਉਂ ਲੈਂਦਾ, ਉਹਨੂੰ ਫਿਰ ਕਿਤੇ ਕੋਈ ਮ੍ਰਿਤੂ ਨਹੀਂ ਰਹਿ ਜਾਂਦੀ। ਫਿਰ ਬਾਹਰ ਵੀ ਮ੍ਰਿਤੂ ਨਹੀਂ, ਮ੍ਰਿਤੂ ਭਰਮ ਹੈ ਤੇ ਜੀਵਨ ਸੱਚ ਹੈ।